ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਸਾਰੀ ਬਾਈ ਕੋਲੇ ਤਕਰੀਬਨ ਪੰਜ ਕੁ ਨਗ ਨੇ ਬਈ, ਪੰਜੇ ਟੌਪ ਦੇ ਨੇ। ਪਹਿਲੇ ਨੰਬਰ ਵਾਲੀ ਕੱਟੀ ਆ, ਬਹੁਤ ਚੰਗੀ ਆ। ਕਿਹੜੇ ਸੀਮਨ ਦੀ ਆ ਵੀਰੇ?
ਇਹ ਸੇਰੂ ਦੀ ਜੀ, ਇਹ ਵੀ ਸੀ ਆਂਧਰਾ ਆਏ।
ਸ਼ੇਰੋ ਦੀ। ਠੀਕ ਆ ਬਈ। ਦੋ ਨੰਬਰ ਵਾਲੀ ਝੋਟੀ ਕਿਹੜੇ ਟੀਕੇ ਦੀ ਆ ਵੀਰੇ?
ਉਹ ਕੋਹੀਨੂਰ ਦੀ ਜੀ।
ਕੋਹੇ ਦੀ। ਸਿੰਗਲ ਕੁਆਲਿਟੀ ਦੇਖੋ ਬਈ, ਬਹੁਤ ਚੰਗੀ ਆ, ਚੰਗੀ ਆ। ਤੇ ਜਿਹੜੀ ਬਈ ਉਹ ਦੋ ਨੰਬਰ ਤੇ ਮੱਝ ਖੜੀ ਆ, ਉਹ ਵੇਚਣੀ ਆ ਹਨਾ? ਤੇ ਉਹਦੀ ਕੱਟੀ ਕਿਹੜੀ ਆ ਪਿਛਲੇ ਸੂਏ ਦੀ?
ਹਾਂਜੀ, ਉਹ ਵੇਚਣੀ ਹੈ। ਆ ਜੀ ਦੂਜੇ ਸੂਏ ਦੀ।
ਠੀਕ ਆ ਜੀ, ਇਹ ਕੱਟੀ ਉਹਦੀ ਆ ਸ਼ੇਰੂ ਦੀ।
ਹਾਂਜੀ, ਸੇਰੂ।
ਠੀਕ ਆ ਬਾਈ, ਖੋਲ ਲਿਓ ਬਾਈ ਮੱਝ, ਬਾਹਰ ਤੋਰ ਕੇ ਦਿਖਾਵਾਂਗੇ ਬਾਈ, ਇੱਥੇ ਥੋੜਾ ਹਨੇਰਾ ਪੈਂਦਾ। ਝੋਟੀ ਭਰਲੀ ਵੀ ਚੰਗੀ ਆ ਹਨਾ ਬਾਈ?
ਹਾਂਜੀ, ਉਹ ਚੰਗਾ ਚੌਦਾਂ ਸੱਤਰ ਦੱਸਦੀ ਹੈ ਜੀ।
ਚੌਦਾਂ ਸੱਤਰ ਦੱਸਦੀ ਆ, ਫੁੱਲ ਕੱਦ ਵੱਡ ਬਾਈ, ਫੇਸ ਫੂਸ ਚੰਗਾ ਕਰ।
ਦੂਜੇ ਸੂਏ ਸੂਣਾ ਜੀ, ਉਹਦਾ ਮਹੀਨਾ ਕੁ ਰਹਿ ਗਿਆ ਉਹ ਵੀ।
ਦੂਜੇ ਸੂਏ ਸੂਣਾ, ਮਹੀਨਾ ਬਾਕੀ ਆ ਬਾਈ। ਪਿੰਡ ਕਿਹੜਾ ਆਪਣਾ?
ਪਿੰਡ ਰੌਂਤਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਪਿੰਡ ਰੌਂਤਾ, ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਬਾਈ ਦਾ ਰੌਂਤਾ। ਮੋਬਾਈਲ ਨੰਬਰ ਬੋਲ ਦਿਓ ਬਾਈ।
ਬਾਹਠ ਤਿੰਨ ਚੁਰਾਨਵੇਂ ਜੀ,
ਬਾਹਠ ਤਿੰਨ ਸੌ ਚੁਰਾਨਵੇਂ
ਚੁਰੰਜਾ ਚਾਰ ਸਤਵੰਜਾ ਜੀ।
ਚੁਰੰਜਾ ਚਾਰ ਸਤਵੰਜਾ, ਇਹ ਬਾਈ ਦਾ ਕੰਟੈਕਟ ਨੰਬਰ ਆ।
ਹਾਂਜੀ,
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੰਦਰ ਅੰਦਰ ਹੀ ਦਿਖਾ ਦਿੰਦੇ ਬਾਈ, ਕੋਈ ਨਹੀਂ। ਫੁੱਲ ਕੱਦ ਆ ਬਾਈ। ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਸੂਣੀ ਹੈ ਜੀ,
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇੱਕੀ ਤਰੀਕ ਨੂੰ ਦਿਨ ਪੂਰੇ,
ਇੱਕੀ ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਅੱਜ ਚੌਦਾਂ ਹੋ ਗਈ।
ਚੌਦਾਂ ਤਰੀਕ ਹੋ ਗਈ। ਇੱਕੀ ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ ਆ। ਫੇਸ ਬੜਾ ਪਿਆਰਾ, ਕੱਦ ਵੱਡ ਫੁੱਲ ਆ, ਰਾਜੀ ਰੂਜੀ ਚੰਗੀ ਆ। ਖੀਰ ਘਾੜ ਆ ਬਾਈ ਦੁੱਧ ਦਾ।
ਦੁੱਧ ਦਾ ਜੀ ਪਹਿਲੇ ਸੂਏ ਦਿੱਤਾ ਹੈ ਨਹੀਂ ਬਾਰਾਂ ਤੇਰਾਂ ਕਿਲੋ, ਖੀਰੀ ਸੂਈ ਸੀਗੀ ਜੀ।
ਠੀਕ ਆ।
ਦੂਜੇ ਸੂਏ ਦਿੱਤਾ ਨੇ ਚੌਦਾਂ ਸਾਢੇ ਚੌਦਾਂ ਕਿਲੋ ਜੀ,
ਪਹਿਲੇ ਸੂਏ ਬਾਈ ਕਹਿੰਦਾ ਖੀਰੀ ਸੂਈ ਸੀਗੀ ਤੇ ਉਦੋਂ ਬਾਰਾਂ ਲੀਟਰ, ਦੂਜੇ ਸੂਏ ਚੌਦਾਂ ਲੀਟਰ, ਹੁਣ ਤੀਜਾ ਸੂਆ ਸੂੰਦੀ ਆ।
ਚੌਦਾਂ ਸਾਢੇ ਚੌਦਾਂ ਕਿਲੋ ਤੀਜਾ ਸੂਆ ਹੋਇਆ।
ਤੀਜਾ ਸੂਆ ਸੂੰਦੀ ਆ। ਸਿੰਗ ਕੁਆਲਿਟੀ ਬਹੁਤ ਚੰਗੀ ਆ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵਾ ਬਾਈ ਬੜਾ ਚੰਗਾ, ਦੇਖ ਸਕਦੇ ਆ।
ਆਪਾਂ ਕੱਟੀ ਲਈ ਸੀਗੀ ਆਪਾਂ ਜੀ ਬਾਰਾਂ ਤੇਰਾਂ ਮਹੀਨੇ ਦੀ, ਹਰਿਆਣੇ ਚੋਂ ਜੀ।
ਕੱਟੀ ਲਿਆਂਦੀ ਸੀ ਬਾਈ ਨੇ ਬਾਰਾਂ ਤੇਰਾਂ ਮਹੀਨੇ ਦੀ, ਹਰਿਆਣੇ ਚੋਂ ਲਿਆਂਦੀ ਸੀ ਬਾਈ।
ਹਾਂ, ਸੁਖਵੀਰ ਟਾਂਡੇ ਨੇ ਵੀਡੀਓ ਪਾਈ ਸੀ, ਅਮਿਤ ਟਾਂਡੇ ਤੋਂ ਲਈ ਸੀਗੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਥਣ ਦੇਖੋ ਬਾਈ, ਆਰਡਰ ਦੇਖੋ, ਗਾਵਾਂ ਵਰਗਾ ਆਰਡਰ ਕਰਮ ਵਾਲੀ ਨੂੰ ਲੱਗਿਆ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਪੂਰੇ ਗੈਪ ਤੇ ਮੁੱਠੀ ਵਾਲਾ ਥਣ। ਚਵਾਈ ਕਿਵੇਂ ਸੀ ਬਾਈ?
ਚੁਆਈ ਇੱਕ ਨੰਬਰ ਜੀ,
ਇੱਧਰ ਨੂੰ ਗੇੜਾ ਦਵਾ ਦਿਓ ਬਾਈ। ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ, ਕੱਦ ਵਿੱਡ ਫੁੱਲ ਆ, ਚੰਗੀ ਆ ਬਾਈ, ਕਿਸੇ ਪਾਸਿਓਂ ਕੋਈ ਘਾਟ ਨਹੀਂ ਹੈਗੀ ਝੋਟੀ ਦੇ ਵਿੱਚ।
ਇੱਕ ਨੰਬਰ ਜੀ, ਗੰਨੇ ਵਰਗੀ ਚੁਆਈ ਜੀ।
ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਪਹਿਲੇ ਸੂਏ ਦਾ ਬਾਰਾਂ ਲੀਟਰ, ਦੂਜੇ ਸੂਏ ਦਾ ਚੌਦਾਂ ਲੀਟਰ। ਇਸ ਵਾਰ ਕਿੰਨਾ ਕੁ ਦੇ ਦੂ?
ਵੇਖੋ ਇਸ ਤੇ ਪੰਦਰਾਂ ਸੋਲਾਂ ਕਿਲੋ ਸੋਲਾਂ ਕਿਲੋ ਪਾਊਗੀ ਆਰਾਮ ਨਾਲ ਖੁੱਲਾ।
ਹਾਂ, ਪਾ ਦੇਣਾ ਹੈ ਨਾ ਵੀਰੇ। ਠੀਕ ਆ ਬਾਈ। ਤੇ ਰਾਜੀ ਰੂਜੀ ਫੁੱਲ ਆ ਬਾਈ, ਫੇਸ ਚੰਗਾ।
ਹਜੇ ਦਿਨ ਪੂਰੇ ਹੋਣ ਚ ਇੱਕੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ, ਉਹ ਕੁਛ ਉੱਤੇ ਵੀ ਲੈ ਸਕਦੀ ਹੈ ਮਗਰੋਂ।
ਹਾਂ, ਕੁਛ ਦਿਨ ਉੱਤੇ ਵੀ ਲਊਗੀ ਬਾਈ। ਫੇਸ ਫੂਸ ਬਹੁਤ ਚੰਗਾ, ਕੱਦ ਵਿੱਡ ਚੰਗਾ, ਠੰਡੀ ਸੀਲ ਆ ਹਨਾ।
ਹਾਂਜੀ, ਪੂਰੀ ਠੰਡੀ ਸੀਲ ਆ ਜੀ,
ਠੀਕ ਆ ਬਾਈ। ਘਰੇ ਰੱਖਣ ਵਾਲੀ ਮੱਝ ਬਾਈ?
ਪੂਰੀ ਜੀ, ਘਰੇ ਰੱਖਾਂਗੇ।
ਠੀਕ ਆ, ਪੂਰੀ ਘਰੇ ਰੱਖਣ ਵਾਲੀ ਮੱਝ ਆ ਬਾਈ, ਕੋਈ ਇਹੋ ਜਿਹੀ ਗੱਲ ਨਹੀਂ। ਆਰਡਰ ਦੇਖੋ, ਆਰਡਰ ਗਾਵਾਂ ਵਰਗਾ ਲੇਵਾ ਇਹਦੇ ਕਰਮ ਵਾਲੀ ਦੇ ਲੱਗਿਆ। ਰੋਕ ਦੋ ਬਾਈ, ਥਣ ਦਿਖਾ ਦਈਏ ਨੇੜ ਤੋਂ।
ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਨੇੜ ਤੋਂ ਅਡਰ ਦੇਖੋ ਲੈ, ਕਿਆ ਬਾਤ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ। ਨਾੜਾਂ ਨੂੜਾਂ ਬਈ ਲੇਵੇ ਤੇ ਫੁੱਲ ਆ, ਗਾਵਾਂ ਵਰਗਾ ਕਰਮ ਵਾਲੀ ਦਾ ਲੇਵਾ ਵਾ।
ਬੁਲਟ ਤੋਂ ਗੱਭਣ ਹੈ ਜੀ।
ਬੁਲਟ ਤੋਂ ਠੀਕ ਆ ਬਾਈ, ਅੱਗੇ ਚੰਗੇ ਸੀਮਨ ਤੋਂ ਬੁਲਟ ਤੋਂ ਗੱਭਣ ਆ ਬਾਈ।
ਐਚ ਬੀ ਐਸ ਵਾਲੇ। ਆਪਣੇ ਕੋਲੇ ਉਹ ਪਿਆ ਵੀ ਸਟਰਾ ਜੀ।
ਠੀਕ ਆ, ਬਾਈ ਕੋਲੇ ਸਟਰਾ ਵੀ ਪਿਆ ਗਿਆ। ਤੇ ਕੀ ਮੁੱਲ ਆ ਭਰਾ ਦਾ?
ਮੁੱਲ ਫੋਨ ਤੇ ਕਰੇ।
ਜਾਇਜ਼ ਹੋਊਗਾ?
ਹਾਂਜੀ, ਜਾਇਜ਼।
ਠੀਕ ਆ, ਮੁੱਲ ਆ ਜਿਹੜਾ ਬਾਈ ਇਹਦਾ ਫੋਨ ਤੇ ਹੋ ਜਾਣਾ, ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਚੰਗੀ ਆ ਬਈ ਝੋਟੀ, ਬਾਈ ਕੋਲੇ ਤਕਰੀਬਨ ਪੰਜ ਕੁ ਨਗ ਨੇ, ਪੰਜੀ ਇਹ ਚੰਗੇ ਨੇ ਬਈ, ਚੰਗੇ ਸੀਮਨ ਦੀ ਬਰੀਡ ਤੇ ਬਈ ਕੰਮ ਕਰਦਾ ਗਾ। ਤੇ ਕਿਸੇ ਵੀਰ ਦੇ ਬਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।